C B C news ਦੁਆਰਾ ਪ੍ਰਾਪਤ ਅਦਾਲਤੀ ਰਿਕਾਰਡਾਂ ਅਨੁਸਾਰ ਬਿਸ਼ਨੋਈ ਗੈਂਗ ਦੇ ਇਸ਼ਾਰੇ ਤੇ ਪੰਜਾਬੀ ਗਾਇਕ ਏਪੀ ਢਿੱਲੋਂ ਨੂੰ ਡਰਾਉਣ ਲਈ ਪਾੜੇ ਤੇ ਰੱਖਿਆ ਗਿਆ ਪੱਚੀ ਸਾਲਾ ਨੌਜਵਾਨ ਚਾਰ ਸਾਲ ਪਹਿਲਾਂ ਸਟੱਡੀ ਵੀਜ਼ੇ ਤੇ Canada ਆਇਆ ਸੀ। ਪਿਛਲੇ ਮਹੀਨੇ ਅਭਿਜੀਤ ਕਿੰਗਰਾ ਨੂੰ ਏਪੀ ਢਿੱਲੋਂ ਦੇ ਬੀਸੀ ਵਾਲੇ ਘਰ ਤੇ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਹੋਏ ਹਿੰਸਕ ਹਮਲੇ ਲਈ ਸਜ਼ਾ ਸੁਣਾਉਣ ਵਾਲੇ ਜੱਜ ਨੇ ਕਿਹਾ ਕਿ ਦੋਸ਼ੀ ਨੂੰ ਆਪਣੇ ਕਾਲਜ ਅਤੇ ਨੌਕਰੀ ਲਈ ਜਦੋਜਹਿਦ ਕਰਨੀ ਪੈ ਰਹੀ ਸੀ, ਜਿਸ ਕਰਕੇ ਉਹ ਭਾਰਤ ਰਹਿੰਦੇ ਆਪਣੇ ਪਰਿਵਾਰ ਦੀਆਂ ਵਿੱਤੀ ਜ਼ਰੂਰਤਾਂ ਨੂੰ ਪੂਰਾ ਕਰਨ ਵਿੱਚ ਅਸਫਲ ਸੀ ਅਤੇ ਨਤੀਜੇ ਵਜੋਂ ਉਸਨੇ ਢਿੱਲੋਂ ਖਿਲਾਫ ਕੰਟਰੈਕਟ ਲੈ ਲਿਆ। ਜੱਜ ਲੀਜ਼ਾ ਮੇਰੋਜਨਸਿੰਕੀ ਨੇ ਜੱਜ ਲੀਜ਼ਾ ਮਰੋਜਨਸਿੰਕੀ ਨੇ ਅਭਿਜੀਤ ਦੇ ਵਕੀਲ ਦੀ ਦਲੀਲਾਂ ਪੜ੍ਹੀਆਂ ਕਿ ਉਸਨੇ ਆਪਣੇ ਪਰਿਵਾਰ ਦੀਆਂ ਲੋੜਾਂ ਨੂੰ ਹੋਰਾਂ ਦੀ ਸੁਰੱਖਿਆ ਉੱਪਰ ਤਰਜੀਹ ਦਿੱਤੀ, ਪਰ ਜੱਜ ਨੇ ਕਿਹਾ ਕਿ ਇਹ ਵਿੱਤੀ ਲੋੜਾਂ ਅਭਿਜੀਤ ਦੀਆਂ ਸਨ ਅਤੇ ਇਹਨਾਂ ਦੋਸ਼ਾਂ ਵਿੱਚ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਸੀ ਬੀ ਸੀ ਨਿਊਜ਼ ਨੇ ਸਜ਼ਾ ਸੁਣਾਏ ਜਾਣ ਦੀ ਆਡੀਓ ਪ੍ਰਾਪਤ ਕੀਤੀ ਹੈ, ਜਿਸ ਦੌਰਾਨ ਮੇਰੋਜੋਸ਼ੈਂਕੀ ਨੇ ਪੂਰੀ ਵਾਰਦਾਤ ਨੂੰ ਇੱਕ ਬਾਡੀ ਕੈਮਰੇ ਤੇ ਕੈਦ ਕਰਨ ਕਰਕੇ ਅਭਿਜੀਤ ਦੇ ਵਿਵਹਾਰ ਨੂੰ ਅਜੀਬ ਆਖਿਆ।